ਪ੍ਰੋਗਰਾਮ ਹੈ ਉਹ ਕਵੀ ਮੰਚ ਮੋਹਾਲੀ ਰਜਿਸਟਰਡ ਵੱਲੋਂ ਤੇ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਰਜਿਸਟਰਡ ਵੱਲੋਂ ਕੀਤਾ ਜਾ ਰਿਹਾ ਹੈ। ਜੋ ਅੱਜ ਦੇ ਪ੍ਰੋਗਰਾਮ ਦਾ ਜੋ ਸਾਡਾ ਮੇਨ ਮਕਸਦ ਹੈ, ਉਹ ਹੈ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਸਨਮਾਨ ਦੇਣਾ ਦੇਣਾ ਹੈ ਜਿਨ੍ਹਾਂ ਦੇ ਕੁਝ ਆਪਣੀ ਲਾਈਫ ਦੇ ਵਿੱਚ ਅਚੀਵਮੈਂਟਸ ਹਨ। ਔਜਲਾ ਸਾਹਿਬ ਬਾਰੇ ਅਸੀਂ ਕਈ ਵਾਰੀ ਗੱਲ ਕਰਿਆ ਕਰਦੇ ਸਾਂ। ਮੈਂ ਗੱਲ ਕਰਿਆ ਕਰਦਾ ਸਾਂ ਦੇਸੂਵੀ ਸਾਹਿਬ ਨਾਲ, ਡਾਕਟਰ ਸ਼ਿੰਦਰਪਾਲ ਸਿੰਘ ਜੀ ਨਾਲ ਤੇ ਹੋਰ ਜੋ ਉੱਥੇ ਇੱਥੇ ਦੇ ਸਾਹਿਤਕਾਰ ਨੇ, ਵੀ ਇਹ ਇੱਕ ਐਸੇ ਬੰਦੇ ਨੇ, ਵਾਹਦ ਸ਼ਖਸ ਨੇ, ਜਦੋਂ ਵੀ ਕਿਸੇ ਦਾ ਵੀ ਪ੍ਰੋਗਰਾਮ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਇਹ ਹਰ ਇੱਕ ਪ੍ਰੋਗਰਾਮ ਦੇ ਵਿੱਚ ਜਾਂਦੇ ਨੇ, ਜਾ ਕੇ ਆਪਣੇ ਨੋਟ ਕਰਦੇ ਨੇ, ਰਿਪੋਰਟਿੰਗ ਕਰਦੇ ਨੇ। ਤੇ ਇੰਨਾ ਵੱਡਾ ਹੋਣ ਦੇ ਬਾਵਜੂਦ ਵੀ ਇਹਨਾਂ 'ਚ ਜਿਹੜੀ ਨਿਮਰਤਾ ਹੈ, ਮੇਲ ਮਿਲਾਪ ਹੈ, ਬੜੱਪਣ ਹੈ, ਮੈਂ ਕਹਿੰਦਾ ਕਿਆ ਬਾਤ ਹੈ। ਇਹ ਉਸ ਪਰਿਵਾਰ ਦੇ ਵਿੱਚੋਂ ਨੇ ਜਿਨ੍ਹਾਂ ਦਾ ਫੌਜੀ ਪਰਿਵਾਰ ਹੈ। ਇਹਨਾਂ ਦੇ ਫਾਦਰ ਸਾਹਿਬ ਨੇ ਐਮ ਐਲ ਏ ਦੀ ਇਲੈਕਸ਼ਨ ਵੀ ਲੜੀ ਸੀ। ਇਹਨਾਂ ਦਾ ਬੇਟਾ ਮਨੀ ਔਜਲਾ, ਉਹਨਾਂ ਨਾਂ ਹੈ ਫਿਲਮੀ ਦੁਨੀਆ ਦੇ ਵਿੱਚ। ਜਿੰਨਾ ਵੀ ਇਹਨਾਂ ਬਾਰੇ ਕੁਝ ਕਿਹਾ ਜਾਵੇ ਥੋੜਾ। ਪੱਤਰਕਾਰਤਾ ਜਿਹੜਾ ਹੈ ਇਹਨਾਂ ਦੀ ਬੜੀ ਨਿਰਪੱਖਤਾ ਦੇ ਤੌਰ ਤੇ ਕਰਦੇ ਨੇ। ਇਹ ਨਹੀਂ ਦੇਖਦੇ ਮੇਰਾ ਕੋਈ ਦੋਸਤ ਹੈ ਜਾਂ ਮੈਂ ਕਿਸੇ ਨੂੰ ਜਾਣਦਾ ਨਹੀਂ, ਤੇ ਬਿਲਕੁਲ ਸੁੱਚੀ ਜਿਹੜੀ ਸੱਚੀ ਤੇ ਸੁੱਚੀ ਇਹਨਾਂ ਦੀ ਰਿਪੋਰਟਿੰਗ ਹੁੰਦੀ ਹੈ। ਤੇ ਅਸੀਂ ਇਹ ਫੈਸਲਾ ਕੀਤਾ ਸੀ ਬੈਠ ਕੇ, ਜੋ ਸਾਡੀ ਹਾਈ ਪਾਵਰਡ ਕਮੇਟੀ ਹੈ, ਜਿਹਦੇ ਵਿੱਚ ਸਰ ਦੇਸੂਵੀ ਜੀ ਤੇ ਸਾਡੇ ਡਾਕਟਰ ਸ਼ਿੰਦਰਪਾਲ ਸਿੰਘ ਜੀ ਤੇ ਦਾਸ ਤੇ ਹੋਰ ਜਿਹੜੇ ਸਾਡੇ ਆਪਣੇ ਸੱਜਣ ਨੇ ਰਾਜਕੁਮਾਰ ਸਾਹੋਵਾਲੀਆ ਜੀ ਤੇ ਇਸ ਤੋਂ ਇਲਾਵਾ ਹੋਰ ਦੁਆਊ ਰਾਮ ਦੀਵਾਨਾ ਜੀ, ਵੀ ਇਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ ਜਾਵੇ। ਅਸੀਂ ਪਹਿਲਾਂ ਪੰਜ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਚੁੱਕੇ ਹਾਂ ਕਵੀ ਮੰਚ ਮੋਹਾਲੀ ਵੱਲੋਂ। ਪਹਿਲਾ ਜੋ ਲਾਈਫ ਟਾਈਮ ਅਚੀਵਮੈਂਟ ਅਵਾਰਡ ਸੀ, ਇਹ ਦਸ ਸਾਲ ਤੋਂ ਸਭਾ ਕੰਮ ਕਰ ਰਹੀ ਹੈ ਮੰਚ ਜੋ ਹੈ, ਉਹ ਅਸੀਂ ਪਹਿਲਾਂ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਨੂੰ ਦਿੱਤਾ ਸੀ, ਜਿਸ ਨੂੰ ਬਾਅਦ ਦੇ ਵਿੱਚ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਨੇ ਵੀ ਪਿਛਲੇ ਸਾਲ ਸਨਮਾਨਿਤ ਕੀਤਾ ਸੀ। ਦੂਸਰਾ ਅਸੀਂ ਦਿੱਤਾ ਸੀ ਸਾਹਿਬ ਬਲਬੀਰ ਸਿੰਘ ਸੈਣੀ ਸੈਣੀ ਉਸਤਾਦ ਗਜ਼ਲ ਉਹ। ਤੀਸਰਾ ਇੰਜੀਨੀਅਰ ਜਸਪਾਲ ਸਿੰਘ ਜੀ ਦੇਸੂ ਜੋ ਸਾਡੇ ਵਿਚਕਾਰ ਬੈਠੇ ਨੇ, ਅੱਜ ਦੀ ਪ੍ਰਧਾਨਗੀ ਕਰ ਰਹੇ ਨੇ। ਤੇ ਚੌਥਾ ਗੁਰਪ੍ਰੀਤ ਕੌਰ ਸੈਣੀ ਤੇ ਪੰਜਵਾਂ ਗਿਆਨ ਸਿੰਘ ਜੀ ਦਰਦੀ ਕੈਨੇਡਾ। ਤੇ ਅੱਜ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ, ਅਸੀਂ ਇੱਕ ਉੱਘੀ ਸ਼ਖਸੀਅਤ ਨੂੰ, ਸਾਹ ਅਜੈਬ ਸਿੰਘ ਜੀ ਔਜਲਾ ਨੂੰ, ਇਹਨਾਂ ਦੇ ਇਹ ਨਾ ਨਾ ਕਰਨ ਦੇ ਬਾਵਜੂਦ ਅਸੀਂ ਦੇ ਰਹੇ।
ਇਹ ਸਵਾਗਤ ਹੈ ਜੀ। ਤੇ ਮੈਂ ਸਵਾਗਤ ਕਰਦਾ ਹਾਂ, ਸਾਡੇ ਤਾਂ ਆਪਣੇ ਨੇ ਜਿਹੜੇ ਪ੍ਰਧਾਨਗੀ ਕਰ ਰਹੇ ਨੇ ਸਾਹਿਬ ਜਸਪਾਲ ਸਿੰਘ ਜੀ ਦੇਸੂ ਵੀ, ਇੱਥੋਂ ਦੇ ਜਿੰਨੇ ਸਭਾਵਾਂ ਨੇ ਇਹਨਾਂ ਨੂੰ ਇਕੱਠਾ ਕਰਨ ਦਾ ਜਿਹੜਾ ਹੈਗਾ ਮਾਣ ਪ੍ਰਾਪਤ ਹੈ, ਅਸੀਂ ਸਾਰੇ ਇਹਨਾਂ ਨਾਲ ਜੁੜੇ ਹੋਏ ਹਾਂ। ਡਾਕਟਰ ਸ਼ਿੰਦਰਪਾਲ ਸਿੰਘ ਜੀ ਨੇ, ਇਹਨਾਂ ਬੜੀ ਉੱਘੀ ਸ਼ਖਸੀਅਤ ਨੇ, ਸਾਡੇ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਦੇ ਇਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਨੇ ਤੇ ਸਾਹਿਤ ਸਭਾ ਮੋਹਾਲੀ ਰਜਿਸਟਰ ਦੇ ਵੀ ਆਪਣੇ ਪ੍ਰੈਜ਼ੀਡੈਂਟ ਨੇ। ਤੇ ਮੈਂ ਸਾਹਿਬ ਜਸਪਾਲ ਸਿੰਘ ਦੇਸੂਵੀ ਜੀ ਨੂੰ ਤੇ ਡਾਕਟਰ ਸ਼ਿੰਦਰਪਾਲ ਸਿੰਘ ਜੀ ਜੀ ਆਇਆਂ ਕਹਿੰਦਾ ਹਾਂ। ਤੇ ਅੱਜ ਬੜੇ ਮਾਣ ਤੇ ਖੁਸ਼ੀ ਵਾਲੀ ਗੱਲ ਹੈ, ਮਸਰਤ ਵਾਲੀ ਗੱਲ ਹੈ, ਸਾਡੇ ਵਿਚਕਾਰ ਬੈਠੇ ਨੇ ਪ੍ਰੇਮ ਵਿਜ ਜੀ। ਇਹ ਦੈਨਿਕ ਟ੍ਰਿਬਿਊਨ ਦੇ ਐਡੀਟਰ ਰਹਿ ਚੁੱਕੇ ਨੇ। ਇਹਨਾਂ ਦੇ ਜੋ ਪੁਸਤਕਾਂ ਨੇ ਉਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਤੁਸੀਂ ਆਓ। ਇਹ ਕਹਿੰਦੇ ਸੀ ਮੈਂ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰਾਂਗਾ, ਤੇ ਮੈਂ ਕਿਹਾ ਨਹੀਂ ਵੀ ਤੁਸੀਂ ਅੱਜ ਦਾ ਜਿਹੜਾ ਹੈ ਮੁੱਖ ਮਹਿਮਾਨ ਦਾ ਵੀ, ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਮੁੱਖ ਮਹਿਮਾਨ ਦੇ ਤੌਰ ਤੇ ਵੀ ਆਉਣਾ। ਤੇ ਆਪ ਆਪ ਜੀ ਦਾ ਸਵਾਗਤ ਹੈ, ਬਹੁਤ ਬਹੁਤ ਧੰਨਵਾਦ। ਤੇ ਦੀਪਕ ਸ਼ਰਮਾ ਚਨਾਰਥਲ ਜੀ, ਇਹਨਾਂ ਦੇ ਜਾਣੀ ਪਹਿਚਾਣੀ ਸ਼ਖਸੀਅਤ ਨੇ, ਇਹ ਤਾਂ ਬਿਲਕੁਲ ਨਿਡਰ ਨੇ, ਨਿਰਪੱਖ ਵੀ ਨੇ, ਨਿਡਰ ਵੀ ਨੇ ਤੇ ਦੋਸਤਾਂ ਦੇ ਦੋਸਤ ਨੇ। ਇਹਨਾਂ 'ਚ ਇੱਕ ਮੈਂ ਵਿਸ਼ੇਸ਼ਤਾ ਦੇਖੀ ਹੈ, ਇਹ ਇਹਨਾਂ ਨੂੰ ਪਰਿਵਾਰ ਵੱਲੋਂ ਜਿਹੜਾ ਹੈਗਾ ਉਹ ਚੀਜ਼ ਮਿਲੀ ਹੈ, ਇਹ ਆਦਰ ਸਤਿਕਾਰ ਜਿਹੜਾ ਹੈਗਾ ਇਹ ਵੱਡਿਆਂ ਦਾ ਕਰਦੇ ਨੇ। ਤੇ ਬਾਕੀ ਇਹ ਅੱਜ ਜਿਹੜਾ ਹੈਗਾ ਅੱਜ ਕੱਲ੍ਹ ਇਹ ਆਪਣੇ ਜਿਹੜੇ ਕਵੀ ਮੰਚ ਆਪਣੇ ਹੈਗਾ ਲੇਖਕ ਸਭਾ, ਪੰਜਾਬੀ ਲੇਖਕ ਸਭਾ ਚੰਡੀਗੜ੍ਹ, ਉਸ ਇਹ ਪ੍ਰਧਾਨ ਚਲੇ ਆ ਰਹੇ। ਸਵਾਗਤ ਹੈ ਜੀ। ਅੱਗੇ ਸ਼ੋਕਰ ਸਾਹਿਬ ਬੈਠੇ ਨੇ ਤੇ ਇਹਨਾਂ ਦੇ ਬਾਰੇ ਵੀ ਤੁਸੀਂ ਜਾਣਦੇ ਹੋ ਤੇ ਇਹ ਵੀ ਪ੍ਰਸਿੱਧ ਵਿਅਕਤੀ ਨੇ ਤੇ ਕਈ ਵਾਰੀ ਦੇਸੂਵੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ, ਬੜਾ ਸਤਿਕਾਰ ਕਰਦੇ ਨੇ। ਅਸੀਂ ਸਾਰੇ ਤੁਹਾਡਾ ਸਤਿਕਾਰ ਕਰਦੇ ਹਾਂ। ਬਹੁਤ ਖੁਸ਼ੀ ਤੇ ਮਸਰਤ ਵਾਲੀ ਗੱਲ ਹੈ ਵੀ ਤੁਸੀਂ ਅੱਜ ਸ਼ਮੂਲੀਅਤ ਕੀਤੀ ਹੈ। ਇਹਨਾਂ ਨੇ ਵੀ ਅਸੀਂ ਅੱਜ ਪ੍ਰਧਾਨਗੀ ਮੰਡਲ ਸ਼ਾਮਲ ਕਰ ਲਿਆ। ਆਪ ਜੀ ਨੂੰ ਜੀ ਆਇਆਂ। ਰਹਿ ਗਏ ਬੀਬੀ ਅਮਨਦੀਪ ਗਰੋਵਰ ਜੀ, ਇਹ ਤਾਂ ਮੈਂ ਤਾਂ ਇਹਨਾਂ ਦਾ ਜਿਹੜਾ ਹੈਗਾ ਦਿਲੋਂ ਅਥਾਹ ਸਤਿਕਾਰ ਕਰਦਾ ਤੇ ਬਹੁਤ ਹੀ ਧੰਨਵਾਦੀ ਹੈ ਵੀ ਇਹ ਬਾਕੀ ਇਹ ਤਾਂ ਹੈਗੇ ਸਾਰੇ ਲੋਕਲ, ਇਹ ਵਿਸ਼ੇਸ਼ ਤੌਰ ਤੇ ਬਾਹਰੋਂ ਆਏ ਨੇ ਤੇ ਇਹ ਪ੍ਰੋਫੈਸਰ ਵੀ ਰਹੇ ਨੇ, ਇਹ ਗਜ਼ਲਾਂ ਬੜੀਆਂ ਅੱਛੀਆਂ ਲਿਖਦੇ ਨੇ, ਸੋਹਣੀਆਂ ਲਿਖਦੇ ਨੇ, ਕਵਿਤਾਵਾਂ ਵੀ ਲਿਖਦੇ ਨੇ, ਕਹਾਣੀ ਵੀ ਲਿਖਦੇ ਨੇ। ਤੁਹਾਨੂੰ ਜੋ ਕੁਛ ਬੰਦਿਆਂ ਨੂੰ ਪਤਾ ਹੈ ਤੇ ਬਾਕੀ ਸ਼ਾਇਦ ਸਾਰਿਆਂ ਨੂੰ ਨਾ ਪਤਾ ਹੋਵੇ, ਜਿਹੜੇ ਨੈਸ਼ਨਲ ਅਵਾਰਡੀ ਨੇ ਬੀਬੀ ਗੁਰਚਰਨ ਕੌਰ ਜੀ ਕੋਚਰ, ਜਿਨ੍ਹਾਂ ਨੂੰ ਸਾਡੇ ਦੇਸ਼ ਦੇ ਵਿੱਚ ਨਹੀਂ ਬਲਕਿ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਸਨਮਾਨ ਢੇਰਾਂ ਤੇ ਮਿਲ ਚੁੱਕੇ ਨੇ, ਉਹਨਾਂ ਦੇ ਇਹ ਬੜੀ ਸੁਪੁੱਤਰੀ ਨੇ। ਤੇ ਜੀ ਆਇਆਂ ਨੂੰ।
ਸਵਾਗਤ ਹੈ। ਤੇ ਬਾਕੀ ਤੁਸੀਂ ਇੰਨੀ ਵੱਡੀ ਹਾਜ਼ਰੀ 'ਚ ਇੰਨੀ ਵੱਡੀ ਗੈਦਰਿੰਗ ਤੁਹਾਡੀ ਹੈਗੀ। ਅੱਜ ਇੱਕ ਫੰਕਸ਼ਨ ਚੱਲ ਰਿਹਾ ਸਟੇਟ ਪਬਲਿਕ ਲਾਇਬ੍ਰੇਰੀ ਤੇ, ਮੈਂ ਤੇ ਸੋਚਦਾ ਸੀ ਵੀ ਥੋੜੀ ਗੈਦਰਿੰਗ, ਪਰ ਹਾਲ ਆਪਣਾ ਭਰ ਗਿਆ। ਤੇ ਮੈਂ ਹੁਣ ਜਿਹੜਾ ਹੈਗਾ ਕਿਹਦਾ ਕਿਹਦਾ ਨਾਂ ਲੈਣਾ, ਧਿਆਨ ਸਿੰਘ ਜੀ ਕਾਲੋਂ ਆਏ ਨੇ ਸਾਡੇ ਨੇ, ਕਈ ਦਿਨਾਂ ਤੋਂ ਫਿਰ ਰਹੇ ਨੇ, ਜੁਟੇ ਹੋਏ ਨੇ। ਪਿਆਰਾ ਸਿੰਘ ਜੀ ਰਾਹੀ, ਰਾਜਕੁਮਾਰ ਸਾਹੋ ਵਾਲੇ ਬਾਲੀਆ ਜੀ ਸਾਡੇ ਜਨਰਲ ਸੈਕਟਰੀ ਨੇ, ਬਹਾਦਰ ਸਿੰਘ ਗੋਸਲ ਜੀ, ਜਸਵਿੰਦਰ ਸਿੰਘ ਕਾਇਨਾਰ ਜੀ, ਰਜਿੰਦਰ ਸਿੰਘ ਗੁੱਡੂ ਜੀ, ਬੀਬੀ ਤਿੰਦਰ ਕੌਰ ਮਾਹਲ ਜੀ ਤੇ ਦੀਵਾਨਾ ਜੀ, ਗੁਰਦਰਸ਼ਨ ਸਿੰਘ ਮਾਵੀ ਜੀ ਜਿਹੜੇ ਪ੍ਰਧਾਨ ਨੇ ਸਾਹਿਤ ਕੇਂਦਰ ਦੇ, ਸਰੂਪ ਸਿਆਲਵੀ ਜੀ, ਸਤਨਾ ਮੀਨੂ ਜੀ, ਵਿਨੋਦ ਕੁਮਾਰ ਭੱਲਾ ਤੇ ਸਰਬਜੀਤ ਸਿੰਘ, ਸਿਮਰਜੀਤ ਕੌਰ ਗਰੇਵਾਲ, ਕਰਮਜੀਤ ਸਿੰਘ ਜੀ, ਤਰਸੇਮ ਸਿੰਘ ਜੀ, ਰਾਜਵਿੰਦਰ ਸਿੰਘ, ਡਾਕਟਰ ਪੰਨਾ ਲਾਲ ਮੁਸਤਫਾ ਜੀ, ਗੁਰਦਾਸ ਜੀ, ਮਨਜੀਤ ਜੀ, ਪਲਵੀ ਜੀ, ਮਲਿਕ ਸਾਹਿਬ ਜਿਹੜੇ ਜਨਰਲ ਸੈਕਟਰੀ ਨੇ ਸਾਡੇ ਲੇਖਕ ਸਭਾ ਦੇ, ਜਗਤਾਰ ਸਿੰਘ ਜੋਗ ਜੀ, ਮੰਦਰ ਗਿੱਲ ਜੀ, ਕ੍ਰਿਸ਼ਨ ਰਾਹੀ ਜੀ, ਦੀਪਕ ਜੀ, ਮਨਜੀਤ ਡਾਕਟਰ ਮਨਜੀਤ ਸਿੰਘ ਬੱਲ ਜੀ, ਬਲਵਿੰਦਰ ਸਿੰਘ ਜੀ, ਤੇ ਇਹਨਾਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਕਵੀ ਮੰਚ ਮੋਹਾਲੀ ਵੱਲੋਂ। ਤੇ ਜਿਹੜਾ ਵਿਸ਼ੇਸ਼ ਸਵਾਗਤ ਹੈ ਤੇ ਧੰਨਵਾਦ ਹੈ, ਇਹ ਉਹਨਾਂ ਵਿਸ਼ੇਸ਼ ਸ਼ਖਸੀਅਤਾਂ ਦੇ ਜਿਹਨਾਂ ਅਸੀਂ ਸਨਮਾਨ ਕਰ ਰਹੇ ਹਾਂ। ਦੋ ਸ਼ਖਸੀਅਤਾਂ, ਸਾ ਅਜੈਬ ਸਿੰਘ ਔਜਲਾ, ਜਿਹਨੂੰ ਅਸੀਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਰਹੇ ਹਾਂ। ਦੂਸਰੇ ਹੈ ਸਾਡੇ ਕੋਲ ਮਾਨਯੋਗ ਸਰ ਕਰਮਜੀਤ ਸਿੰਘ ਜੀ ਚਿੱਲਾ, ਇਹ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਪੰਜਾਬੀ ਟ੍ਰਿਬਿਊਨ ਦੇ। ਤੀਸਰੇ ਨੇ ਸੁਮਨ ਸਾਹਿਬ, ਜਿਨ੍ਹਾਂ ਦਾ ਆਪਣਾ ਸੁਰ ਸਾਂਝ ਚੈਨਲ ਵੀ ਹੈ। ਚੌਥੇ ਨੇ ਬਿੰਦਰ ਮਾਝੀ ਜੀ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਫਰੰਟ ਸੀਟ ਤੇ ਆ ਜਾਓ। ਇਹ ਜਿਹੜਾ ਮਾਝੀ ਸਾਹਿਬ ਕਿੱਥੇ ਬੈਠੇ ਹੋ ਤੁਸੀਂ? ਅੱਗੇ ਆ ਜਾਓ ਮਹਾਰਾਜ, ਇੱਥੇ ਆ ਕੇ ਜਿਹੜੇ ਹੈਗੇ ਜਿਹੜੀਆਂ ਫਰੰਟ ਸੀਟਸ ਨੇ ਤੁਹਾਡੇ ਵਾਸਤੇ ਰਿਜ਼ਰਵ ਨੇ ਇੱਧਰ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਤੇ ਆਪ ਸਭ ਦਾ ਸਵਾਗਤ ਕਰਦਾ ਹਾਂ ਕਵੀ ਮੰਚ ਮੋਹਾਲੀ ਵੱਲੋਂ ਤੇ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਵੱਲੋਂ, ਜਿਸ ਦਾ ਮੈਨੂੰ ਵੀ ਜਨਰਲ ਸੈਕਟਰੀ ਹੋਣ ਦਾ ਮਾਣ ਪ੍ਰਾਪਤ ਹੈ। ਬਹੁਤ ਬਹੁਤ ਧੰਨਵਾਦ।